ਲੰਗੜੋਏ ਤੋਂ ਭੰਡ ਬੋਲਦੇ ਆਂ ਤੇ ਤੁਹਾਨੂੰ ਅੱਜ ਨਕਲ ਸੁਣਾਵਾਂਗੇ। ਓ ਭੰਡਾ, ਰੌਲੇ ਪਾ ਤੇ
ਓ ਤੈਨੂੰ ਪਤਾ ਨਹੀਂ ਲੱਗਾ?
ਓ ਮੈਨੂੰ ਕੀ ਪਤਾ ਲੱਗਾ?
ਇੱਥੇ ਕਾਕਾ ਹੋਇਆ ਤਾਂ ਰੌਲੇ ਪੈਂਦੇ ਆ।
ਓ ਯਾਰ, ਮੈਨੂੰ ਭੁਲੇਖੇ ਪਈ ਜਾਂਦੇ।
ਤੈਨੂੰ ਭੁਲੇਖਾ ਕੀ ਪੈ
ਮੈਂ ਕਿਹਾ ਪਤਾ ਨਹੀਂ ਸਰਦਾਰ ਮਗਰ ਵੋਟਾਂ ਪੈਣ ਲੱਗ ਪਈਆਂ, ਪਰਚੀਆਂ ਪੈਣ ਲੱਗ ਪਈਆਂ। ਹੋਰ ਕਿਹੜੀ ਗੱਲ ਵਾ? ਓ ਪਾਗਲਾ, ਨਾ ਮਾਰ।
ਕੀ ਗੱਲ ਕੀ?
ਮਾਰ ਮਾਰ ਕੇ ਮੇਰਾ ਕੋਟ ਪੈਂਟ ਪਾੜ ਤਾ।
ਕੋਟ ਪੈਂਟ?
ਹਾਂ, ਕੋਟ ਪੈਂਟ ਪਾੜ ਤਾ।
ਉਹ ਤਾਂ ਤੇਰੇ ਗੱਲ ਹੀ ਹੈ ਨਹੀਂ।
ਹਲੇ ਸਰਦਾਰ ਨੇ ਲੈ ਕੇ ਦੇਣਾ। ਦੁਕਾਨੇ ਪਾਟਣ ਡਿਆ।
ਬੱਲੇ ਓ ਤੇਰੇ।
ਹੋਰ ਕਿਹੜੀ ਗੱਲ ਵਾ?
ਓਏ ਭਾਈ ਸਾਹਿਬ।
ਓ ਪਾਗਲਾ, ਨਾਂ ਨਹੀਂ ਵਧੀਆ ਆਇਆ? ਨਾਂ ਲਿਖ ਲੈ ਵਧੀਆ ਜਿਹਾ। ਹਾਂਜੀ। ਨਾਂ ਲਿਖ ਲੈ, ਮੇਰੇ ਨਾਲ ਵੱਡਾ ਮੁੰਡਾ।
ਤੇਰੇ ਨਾਲ ਵੱਡਾ ਮੁੰਡਾ, ਤੇਰੇ ਪੇ ਦੇ ਨਾਲ।
ਮੇਰੇ ਬਾਪ ਨਾਲ ਛੋਟਾ ਮੁੰਡਾ।
ਓਏ ਫਰਕ ਲੱਗਦਾ?
ਤੈਨੂੰ ਫਰਕ ਲੱਗਾ?
ਲੱਗ ਗਿਆ।
ਫਰਕ ਤੇਰਾ ਹੁਣੇ ਕਰ ਦੇਣਾ।
ਉਹ ਕਿੱਦਾਂ?
ਰਾਤ ਦੇ 2 ਵਜੇ ਮੈਂ ਹੋ ਗਿਆ।
2 ਵਜੇ ਤੂੰ ਹੋਇਆ।
ਸਵੇਰ ਦੇ 4 ਵਜੇ ਮਗਰ ਡੈਡੀ ਆ ਗਿਆ। ਮੰਮੀ ਨੂੰ ਵਖਤ ਪਾਈ ਰੱਖਿਆ ਸੀ। ਹੋਰ ਕਿਹੜੀ ਗੱਲ ਵਾ?
ਬੱਲੇ ਓ ਤੇਰੇ।
ਸ਼ੇਰ ਸਹੀ ਨਹੀਂ ਆਇਆ?
ਨਹੀਂ, ਇਹ ਨਹੀਂ।
ਸ਼ੇਰ ਸੁਣ ਲੈ ਵਧੀਆ ਜਿਹਾ। ਰਾਤੀਂ ਮੈਨੂੰ ਸੁਪਨਾ ਆਇਆ। ਅੱਛਾ। ਮੈਂ ਮੋਟਰਸਾਈਕਲ ਚਲਾਵਾਂ।
ਰਾਤੀਂ ਤੈਨੂੰ ਸੁਪਨਾ।
ਕਹਿੰਦਾ ਪਿੱਪਲ ਕਾ ਪੱਤਾ ਤੋੜ ਕੇ ਪਤੰਗ ਉਡਾਵਾਂਗੇ।
ਪਿੱਪਲ ਕਾ ਪੱਤਾ ਤੋੜ ਕੇ ਪਤੰਗ ਉਡਾਵਾਂਗੇ।
ਤੇ ਭੂਆ ਤੇਰੀ ਵੇਚ ਕੇ ਲੁਧਿਆਣੇ ਜਾਵਾਂਗੇ। ਹੋਰ ਕਿਹੜੀ ਗੱਲ ਆ? ਓ ਸ਼ੇਰ ਸਹੀ ਨਹੀਂ ਆਇਆ?
ਨਹੀਂ।
ਇਹ ਸੁਣ ਲਾ, ਕਹਿੰਦਾ ਇੱਧਰ ਕਣਕਾਂ, ਕਣਕਾਂ ਵਿੱਚ ਬਟੇਰਾ।
ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਵਿੱਚ ਬਟੇਰਾ।
ਸਾਲਾ ਪਿਓ ਤੇਰਾ ਠਾਂਡਰਾ ਮਰ ਗਿਆ, ਬਾਕੀ ਟੱਬਰ ਮੇਰਾ। ਹੋਰ ਕਿਹੜੀ ਗੱਲ ਵਾ? ਪਰ ਰਲ ਮਿਲ ਹੋ ਜਾਂਗੇ। ਸ਼ੇਰ ਸਹੀ ਨਹੀਂ ਆਇਆ? ਨਹੀਂ। ਸ਼ੇਰ ਸੁਣ ਲਾ ਵਧੀਆ ਜਿਹਾ। ਕਹਿੰਦਾ चांद ना के लेकिन सितारे ना होते।
चांद ना होते।
लेकिन सितारे ना होते।
सितारे ना होते।
दुनिया हसीनों के गुज़ारे ना होते। दुनिया हसीनों के ਜੋ ਤਾਂ ਇੱਕ ਹਲਵਾਈ ਨਾ ਹੁੰਦੇ ਸੌਦੇ 'ਚ ਤੇ ਪਕੌੜੇ ਕਰਾਰੇ ਨਾ ਹੋਤੇ।
ਗੁਜ਼ਾਰੇ। ਹੋਰ?
ਜੇ ਤੁਹਾਡੀ ਭੰਡਾਂ ਦੀ ਮਾਂ ਨਾ ਹੁੰਦੀ, ਤੇ ਤੁਸੀਂ ਸਾਰੇ ਨਾ ਹੋਤੇ।
ਫੇਰ?
ਹੋਰ ਕਿਹੜੀ ਗੱਲ ਵਾ? ਅੱਛਾ ਜੀ, ਆਪਾਂ ਲੰਗੜੋਏ ਤੋਂ ਭੰਡ ਬੋਲਦੇ ਆਂ ਤੇ ਤੁਹਾਨੂੰ ਅੱਜ ਨਕਲ ਸੁਣਾਵਾਂਗੇ। ਓ ਭੰਡਾ, ਰੌਲੇ ਪਾ ਤੇ
ਓ ਤੈਨੂੰ ਪਤਾ ਨਹੀਂ ਲੱਗਾ?
ਓ ਮੈਨੂੰ ਕੀ ਪਤਾ ਲੱਗਾ?
ਇੱਥੇ ਕਾਕਾ ਹੋਇਆ ਤਾਂ ਰੌਲੇ ਪੈਂਦੇ ਆ।
ਓ ਯਾਰ, ਮੈਨੂੰ ਭੁਲੇਖੇ ਪਈ ਜਾਂਦੇ।
ਤੈਨੂੰ ਭੁਲੇਖਾ ਕੀ ਪੈ
ਮੈਂ ਕਿਹਾ ਪਤਾ ਨਹੀਂ ਸਰਦਾਰ ਮਗਰ ਵੋਟਾਂ ਪੈਣ ਲੱਗ ਪਈਆਂ, ਪਰਚੀਆਂ ਪੈਣ ਲੱਗ ਪਈਆਂ। ਹੋਰ ਕਿਹੜੀ ਗੱਲ ਵਾ? ਓ ਪਾਗਲਾ, ਨਾ ਮਾਰ।
ਕੀ ਗੱਲ ਕੀ?
ਮਾਰ ਮਾਰ ਕੇ ਮੇਰਾ ਕੋਟ ਪੈਂਟ ਪਾੜ ਤਾ।
ਕੋਟ ਪੈਂਟ?
ਹਾਂ, ਕੋਟ ਪੈਂਟ ਪਾੜ ਤਾ।
ਉਹ ਤਾਂ ਤੇਰੇ ਗੱਲ ਹੀ ਹੈ ਨਹੀਂ।
ਹਲੇ ਸਰਦਾਰ ਨੇ ਲੈ ਕੇ ਦੇਣਾ। ਦੁਕਾਨੇ ਪਾਟਣ ਡਿਆ।
ਬੱਲੇ ਓ ਤੇਰੇ।
ਹੋਰ ਕਿਹੜੀ ਗੱਲ ਵਾ?
ਓਏ ਭਾਈ ਸਾਹਿਬ।
ਓ ਪਾਗਲਾ, ਨਾਂ ਨਹੀਂ ਵਧੀਆ ਆਇਆ? ਨਾਂ ਲਿਖ ਲੈ ਵਧੀਆ ਜਿਹਾ।
ਹਾਂਜੀ।
ਨਾਂ ਲਿਖ ਲੈ, ਮੇਰੇ ਨਾਲ ਵੱਡਾ ਮੁੰਡਾ।
ਤੇਰੇ ਨਾਲ ਵੱਡਾ ਮੁੰਡਾ, ਤੇਰੇ ਪੇ ਦੇ ਨਾਲ।
ਮੇਰੇ ਬਾਪ ਨਾਲ ਛੋਟਾ ਮੁੰਡਾ।
ਓਏ ਫਰਕ ਲੱਗਦਾ?
ਤੈਨੂੰ ਫਰਕ ਲੱਗਾ?
ਲੱਗ ਗਿਆ।
ਫਰਕ ਤੇਰਾ ਹੁਣੇ ਕਰ ਦੇਣਾ।
ਉਹ ਕਿੱਦਾਂ?
ਰਾਤ ਦੇ 2 ਵਜੇ ਮੈਂ ਹੋ ਗਿਆ।
2 ਵਜੇ ਤੂੰ ਹੋਇਆ।
ਸਵੇਰ ਦੇ 4 ਵਜੇ ਮਗਰ ਡੈਡੀ ਆ ਗਿਆ। ਮੰਮੀ ਨੂੰ ਵਖਤ ਪਾਈ ਰੱਖਿਆ ਸੀ। ਹੋਰ ਕਿਹੜੀ ਗੱਲ ਵਾ?
ਬੱਲੇ ਓ ਤੇਰੇ।
ਸ਼ੇਰ ਸਹੀ ਨਹੀਂ ਆਇਆ?
ਨਹੀਂ, ਇਹ ਨਹੀਂ।
ਸ਼ੇਰ ਸੁਣ ਲੈ ਵਧੀਆ ਜਿਹਾ। ਰਾਤੀਂ ਮੈਨੂੰ ਸੁਪਨਾ ਆਇਆ।
ਅੱਛਾ।
ਮੈਂ ਮੋਟਰਸਾਈਕਲ ਚਲਾਵਾਂ।
ਰਾਤੀਂ ਤੈਨੂੰ ਸੁਪਨਾ।
ਕਹਿੰਦਾ ਪਿੱਪਲ ਕਾ ਪੱਤਾ ਤੋੜ ਕੇ ਪਤੰਗ ਉਡਾਵਾਂਗੇ।
ਪਿੱਪਲ ਕਾ ਪੱਤਾ ਤੋੜ ਕੇ ਪਤੰਗ ਉਡਾਵਾਂਗੇ।
ਤੇ ਭੂਆ ਤੇਰੀ ਵੇਚ ਕੇ ਲੁਧਿਆਣੇ ਜਾਵਾਂਗੇ। ਹੋਰ ਕਿਹੜੀ ਗੱਲ ਆ? ਓ ਸ਼ੇਰ ਸਹੀ ਨਹੀਂ ਆਇਆ?
ਨਹੀਂ।
ਇਹ ਸੁਣ ਲਾ, ਕਹਿੰਦਾ ਇੱਧਰ ਕਣਕਾਂ, ਕਣਕਾਂ ਵਿੱਚ ਬਟੇਰਾ।
ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਵਿੱਚ ਬਟੇਰਾ।
ਸਾਲਾ ਪਿਓ ਤੇਰਾ ਠਾਂਡਰਾ ਮਰ ਗਿਆ, ਬਾਕੀ ਟੱਬਰ ਮੇਰਾ। ਹੋਰ ਕਿਹੜੀ ਗੱਲ ਵਾ? ਪਰ ਰਲ ਮਿਲ ਹੋ ਜਾਂਗੇ।